ਸੋ ਅੱਜ ਸਾਡੇ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕਰਨ ਲਈ ਹਾਜ਼ਰ ਨੇ ਸਰਦਾਰ ਸੁਖਰਾਮਵੀਰ ਸਿੰਘ ਜੀ ਲੁਹਾਰਕਾ, ਜੋ ਜ਼ਿਲ੍ਹਾ ਅੰਮ੍ਰਿਤਸਰ ਇਕਾਈ ਦੇ ਸੀਨੀਅਰ ਮੀਤ ਪ੍ਰਧਾਨ ਨੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ। ਆਓ ਕਰਦੇ ਆ ਇਹਨਾਂ ਨਾਲ ਗੱਲਬਾਤ। ਹਾਂਜੀ ਪ੍ਰਧਾਨ ਜੀ, ਆਪਣੇ ਬਾਰੇ ਦੱਸੋ, ਆਪਣੀ ਯੂਨੀਅਨ ਬਾਰੇ ਦੱਸੋ ਤੇ ਨਾਲ ਹੀ ਅੱਜ ਜਿਹੜੀ ਮਜੀਠੇ ਵਿੱਚ ਤੁਸੀਂ ਮੀਟਿੰਗ ਕੀਤੀ ਹੈ, ਉਹਦੇ ਬਾਰੇ ਚਾਨਣਾ ਪਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸਾਥੀਓ, ਅੱਜ 11/11/2025 ਨੂੰ ਆਪਾਂ ਭਾਈ ਸ਼ਾਲੋ ਜੀ ਦੇ ਗੁਰਦੁਆਰੇ ਮਜੀਠਾ 'ਚ ਸਾਰੇ ਹੀ ਕਿਸਾਨ ਜਥੇਬੰਦੀਆਂ ਜ਼ਿਲ੍ਹਾ ਦੀ ਮੀਟਿੰਗ ਸੱਦੀ ਸੀ, ਜਿਹਦੇ ਵਿੱਚ ਬਹੁਤ ਸਾਰੇ ਸੱਜਣਾਂ ਨੇ ਪਹੁੰਚ ਕੇ ਹਿੱਸਾ ਲਿਆ ਤੇ ਸ਼ਮੂਲੀਅਤ ਕੀਤੀ, ਜਿਹਦੇ ਵਿੱਚ ਆਪਾਂ ਬੜੇ ਵਿਸਥਾਰ ਦੇ ਨਾਲ ਸੂਝਵਾਨਾਂ ਨੇ ਇੱਕ ਦੂਜੇ ਨੂੰ ਸਵਾਲ ਕਰਕੇ ਤੇ ਉਹਦੇ ਜਵਾਬ ਜਿਹੜੇ ਆ ਲਏ ਗਏ, ਤਲਬ ਕੀਤਾ ਗਿਆ ਸਾਰਿਆਂ ਨੂੰ। ਸੋ ਪਿਆਰਿਓ, ਅੱਜ ਜਿਹੜੀ ਆਪਾਂ ਮਤਾ ਪਕਾਇਆ ਹੈ, ਮਤਾ ਜਿਹੜਾ ਆਪਾਂ ਲਿਖਿਆ ਹੈ, ਉਹ ਇਸ ਪ੍ਰਕਾਰ ਆ ਕਿ ਜਿਹੜਾ ਬਿਜਲੀ ਦੇ ਮੀਟਰ ਜਿਹੜੇ ਕੰਪਿਊਟਰ ਵਾਲੇ ਲੱਗ ਰਹੇ ਆ, ਉਹ ਸਾਰੇ ਹੀ ਕਿਸਾਨ ਅਤੇ ਮਜ਼ਦੂਰ ਪੇਂਡੂ ਜਿਹੜੇ ਭਰਾ ਨੇ ਸਾਡੇ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਜਿਹਦਾ ਕੰਪਿਊਟਰ ਵਾਲਾ ਮੀਟਰ ਲੱਗਦਾ, ਪਹਿਲੀ ਗੱਲ ਤੇ ਲਾਉਣ ਨਾ ਦਿਓ। ਜੇਕਰ ਲਾਉਂਦੇ ਆ ਤੇ ਤੁਸੀਂ ਸਾਨੂੰ ਦੱਸੋ, ਅਸੀਂ ਉਹ ਮੀਟਰ ਲਾਹ ਕੇ ਤੇ ਮਤਲਬ ਕਿ ਜਿਹੜਾ ਉਹ ਬਿਜਲੀ ਘਰ ਰੱਖ ਕੇ ਆਵਾਂਗੇ, ਨਾ ਕਿ ਸਾਨੂੰ ਮਤਲਬ ਕਿ ਕੋਈ ਇੱਕ ਜਣੇ ਤੇ ਕਿੰਤੂ ਪਰੰਤੂ ਨਾ ਹੋਵੇ ਕਿ ਕੋਈ ਇਕੱਲਾ ਮੀਟਰ ਕਿਵੇਂ ਲਾਹ ਲੂ ਜਾਂ ਕਿੱਦਾਂ ਕਰੂਗਾ। ਨੰਬਰ 2, ਜਿਹੜਾ ਯੂਨੀਵਰਸਿਟੀ ਦਾ ਪ੍ਰੋਗਰਾਮ ਰੱਖਿਆ ਸੀ 10 ਤਰੀਕ ਦਾ, ਉਹਦੇ ਵਿੱਚ ਸਾਡੇ ਪ੍ਰਧਾਨ ਸਰਦਾਰ ਰਾਜੇਵਾਲ ਸਿੰਘ ਜੀ, ਉਹਨਾਂ ਨੇ ਬੜੀ ਉਤਸ਼ਾਹ ਦੇ ਨਾਲ ਸਾਰੇ ਜਥੇਬੰਦੀਆਂ ਨਾਲ ਮੇਲ ਕਰਕੇ ਤੇ ਸਾਰੀਆਂ ਹੀ ਜਥੇਬੰਦੀਆਂ ਦੇ ਨਾਲ ਇਹ ਮਤਾ ਪਕਾਇਆ ਤੇ 10 ਤਰੀਕ ਨੂੰ ਪਹੁੰਚਣ ਦਾ ਜਿਹੜਾ ਉਹ ਸਹਿਯੋਗ ਦੇਣ ਦਾ ਇੱਕ ਤਹੱਈਆ ਕੀਤਾ, ਜਿਹਦੇ ਵਿੱਚ ਸਰਕਾਰ ਨੇ ਬੈਰੀਕੇਡ ਲਾ ਕੇ ਤੇ ਸਾਡੇ ਕਿਸਾਨ ਵੀਰਾਂ ਨੂੰ ਤੇ ਮਜ਼ਦੂਰ ਵੀਰਾਂ ਨੂੰ ਅੱਗੇ ਜਾਣ ਤੋਂ ਰੋਕਿਆ ਤੇ ਬਹੁਤ ਤਕੜਾ ਮਤਲਬ ਕਿ ਵਿਰੋਧ ਹੋਇਆ। ਨੰਬਰ 3, ਜੋ ਸਾਡੇ ਜਿਹੜੀਆਂ ਅਸੀਂ ਲਿਮਟਾਂ ਲੈਂਦੇ ਆ, ਉਹਦੇ ਵਿੱਚ ਜਿਹੜਾ ਵਿਆਜ ਦਰ 3 ਲੱਖ ਦੀ ਜਿਹੜੀ ਆਪਣਾ ਹੈਗੀ ਸੀ ਲਿਮਟ, ਉਹਨੂੰ ਇਹਨਾਂ ਨੇ 5 ਲੱਖ ਦੀ ਕਰ ਦਿੱਤਾ ਤੇ ਵਿਆਜ ਜਿਹੜਾ ਉਹ 4% ਸੀ। ਤੇ ਇਹਨਾਂ ਨੇ ਕਾਗਜ਼ਾਂ ਵਿੱਚ ਕੁਛ ਨਹੀਂ ਕੀਤਾ, ਜਦੋਂ ਕਿ 5 ਲੱਖ ਲਿਮਟ ਵਧਾ ਦਿੱਤੀ ਆ ਤੇ ਵਿਆਜ ਦਰ ਜਿਹੜੀ ਆ ਉਹ ਰਹਿਣ ਦਿੱਤੀ ਆ।
ਉਹਦੇ ਵਿੱਚ ਵੀ ਕਿਸਾਨ ਨੂੰ ਤੇ ਮਜ਼ਦੂਰ ਨੂੰ ਬੜੀ ਮਾਰ ਪੈ ਰਹੀ ਆ। ਨੰਬਰ 4 ਜਿਹੜਾ ਹੈ, ਉਹਦੇ ਵਿੱਚ ਹੈਗਾ ਕਿ ਜਿਹੜਾ ਪਾਣੀਆਂ ਦੀ ਮਾਰ ਹੇਠ ਜਿਹੜੇ ਇਲਾਕੇ ਆਏ ਆ, ਉਹਨਾਂ ਵਾਸਤੇ ਆਪਾਂ ਆਪਣੀ ਜਥੇਬੰਦੀ ਵੱਲੋਂ ਉਗਰਾਹੀ ਕਰਕੇ ਤੇ ਜਿੰਨੀ ਵੀ ਵੱਧ ਤੋਂ ਵੱਧ ਜਥੇਬੰਦੀ ਵੱਲੋਂ ਸੇਵਾ ਹੁੰਦੀ ਆ, ਉਹ ਪ੍ਰਧਾਨ ਜੀ ਨੇ ਇੱਕ ਮਤਾ ਪਕਾਇਆ ਕਿ ਆਪਾਂ ਸਾਰਿਆਂ ਨੇ ਰਲ ਮਿਲ ਕੇ ਸਹਿਯੋਗ ਦੇਣਾ ਇਹਨਾਂ ਨੂੰ, ਤੇ ਜੋ ਸਾਡੇ ਕੋਲ ਸਰਿਆ ਪੁੱਜਿਆ ਉਹਨਾਂ ਮਕਾਨਾਂ ਵਾਸਤੇ ਤੇ ਜ਼ਮੀਨਾਂ ਵਾਸਤੇ, ਜੋ ਕਿਸੇ ਦਾ ਕੋਈ ਤੇਲ, ਪਾਣੀ ਖਰਚਾ, ਬੀ ਭੱਤਾ ਵਗੈਰਾ, ਉਹ ਦੇ ਕੇ ਆਉਣਾ। ਹੋਰ ਇੱਦਾਂ ਜਿਹੜੇ ਆਪਣੇ ਆਪਣੇ ਮਸਲੇ ਆ, ਬਹੁਤ ਸਾਰੇ ਸੱਜਣਾਂ ਨੇ ਦੱਸੇ ਆ, ਉਹ ਸਾਰਿਆਂ ਦੇ ਉੱਤੇ ਅਸੀਂ ਸੈਂਟਰ ਸਰਕਾਰ ਜਿਹੜੀ ਸਾਡੇ ਤੇ ਆਣ ਕੇ ਮਤਲਬ ਕਿ ਕੋਈ ਨਾ ਕੋਈ ਆਏ ਦਿਨ ਨਵੇਂ ਤੋਂ ਨਵਾਂ ਜਿਹੜਾ ਕਿੱਸਾ ਥੋਪ ਦਿੰਦੀ ਆ, ਉਹਨੂੰ ਨਕਾਰਦਿਆਂ ਹੋਇਆਂ ਆਪਾਂ ਸਾਰਿਆਂ ਨੇ ਤਹੱਈਆ ਕੀਤਾ ਕਿ ਸੈਂਟਰ ਸਰਕਾਰ ਜਿੰਨਾ ਚਿਰ ਸਾਡੀਆਂ ਮੰਗਾਂ ਨੂੰ ਪ੍ਰਵਾਨ ਨਹੀਂ ਕਰਦੀ, ਓਨਾ ਚਿਰ ਸੈਂਟਰ ਸਰਕਾਰ ਦਾ ਵੀ ਸਾਰਿਆਂ ਤੋਂ ਬਾਈਕਾਟ। ਨੰਬਰ 2 ਤੇ ਸਰਕਾਰ ਜਿਹੜੀ ਪੰਜਾਬ ਦੀ ਆ, ਇਹਨਾਂ ਵੀ ਸਾਡੇ ਤੇ ਮਤਲਬ ਕਿ ਅੱਜ ਤੱਕ ਕੋਈ ਸਾਡਾ ਕਿਸਾਨ ਦਾ ਜਾਂ ਮਜ਼ਦੂਰ ਦਾ ਕੋਈ ਪੱਲਾ ਨਹੀਂ ਫੜਿਆ। ਇਹਨਾਂ ਤੇ ਵੱਧ ਤੋਂ ਵੱਧ ਹੀ ਕੁਝ ਨਾ ਕੁਝ ਠੋਕਣ ਦੀ ਕੋਸ਼ਿਸ਼ ਕੀਤੀ ਆ। ਜਿਹੜੇ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ, ਉਹ ਕੋਈ ਵਾਅਦਾ ਨਹੀਂ ਪੂਰਾ ਕੀਤਾ ਤੇ ਮਤਲਬ ਕਿ ਸਾਨੂੰ ਇਹਨਾਂ ਨੇ ਵੀ ਥੱਲੇ ਲਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਮੈਂ ਭਰਾਓ ਬੇਨਤੀ ਕਰਦਾ ਕਿ ਮੇਰੀਆਂ ਗੱਲਾਂ ਤੇ ਅਮਲ ਕਰੋ ਤੇ ਇਹ ਜਿਹੜੇ ਪ੍ਰੋਗਰਾਮ ਅਸੀਂ ਅੱਜ ਲਿਖੇ ਆ, ਇਹਨਾਂ ਤੇ ਅਮਲ ਕਰਕੇ ਤੇ ਪ੍ਰਧਾਨ ਜੀ ਦੀ ਸ਼ਮੂਲੀਅਤ ਵਿੱਚ ਆਪਾਂ ਸਾਰੇ ਚੱਲਣ ਦੀ ਕੋਸ਼ਿਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।